ਤੁਸੀਂ ਦੇਖ ਰਹੇ ਹੋ ਨਗਰ ਪੰਚਾਇਤ ਮੂਨਕ ਦੀਆਂ ਤਸਵੀਰਾਂ। ਨਵਾਂ ਪ੍ਰਧਾਨ ਜੀ ਨਿਯੁਕਤ ਕਰਨ ਤੋਂ ਬਾਅਦ ਪਹਿਲੀ ਵਾਰ ਦਫ਼ਤਰ ਦੇ ਵਿੱਚ LBS news ਦੇ ਨਾਲ
ਮੈਂ ਬੋਲਦਾ
ਸਾਡੇ ਮੌਜੂਦਾ MC ward number 4 ਦੇ ਵਿੱਚੋਂ ਮੁਖਤਿਆਰ ਸਿੰਘ ਜੀ ਕੰਬੋਜ, ਜੋ ਕਿ ਵਾਰਡ ਨੰਬਰ 4 ਦੇ MC ਨੇ, ਇਹਨਾਂ ਨੂੰ ਆਪਾਂ ਪੁੱਛਾਂਗੇ ਦੋ ਚਾਰ ਸਵਾਲ, ਕੀ ਕੀ ਇਹਨਾਂ ਨੇ ਹੁਣ ਤੱਕ ਜਿਹੜੇ ਉਪਰਾਲੇ ਨੇ ਉਹ ਕੀਤੇ ਨੇ।
ਕੰਮਾਂ ਕੁੰਮਾਂ ਬਾਰੇ ਪੁੱਛੋ।
ਸਭ ਤੋਂ ਪਹਿਲਾਂ ਤਾਂ ਕੰਬੋਜ ਸਾਹਿਬ, ਤੁਹਾਡਾ LBS news ਦੇ ਲਾਈਵ ਦੇ ਵਿੱਚ ਸਵਾਗਤ ਹੈ ਜੀ। ਤੁਸੀਂ ਸਾਨੂੰ
ਜੱਸੀ ਲਿਆ, ਜੱਸੀ ਵਾਰਡ ਨੰਬਰ
ਇਹ ਦੱਸੋ ਕਿ ਨਵੇਂ ਪ੍ਰਧਾਨ ਬਣਨ ਤੋਂ ਪਹਿਲਾਂ ਜਿਹੜੇ ਕਿ ਤੁਹਾਡੀ ਜਿਹੜੀ ਚਰਚਾ ਚੱਲ ਰਹੀ ਸੀ ਪਹਿਲਾਂ, ਇਸ ਵਿਸ਼ੇ ਤੇ ਆਉਂਦੇ ਹਾਂ ਕਿ ਤੁਹਾਨੂੰ ਵਾਈਸ ਪ੍ਰਧਾਨ ਸੀਨੀਅਰ ਬਣਾਇਆ ਜਾਊਗਾ, ਉਹ ਕਿਉਂ ਨਹੀਂ ਬਣਾਇਆ ਤੇ ਇੰਨਾ ਲੇਟ ਕਿਉਂ ਬਣਾਇਆ? ਪਹਿਲਾਂ ਤਾਂ ਇਸ ਵਿਸ਼ੇ ਤੇ ਆਪਾਂ ਗੱਲ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਬਲਦੇਵ ਸਾਹਿਬ ਜੀ ਦਾ, ਤੁਹਾਡੇ ਚੈਨਲ ਦਾ, ਤੇ ਮੈਂ ਬੇਨਤੀ ਕਰਦਾ ਵੀ ਜਦੋਂ ਸਾਡੀ ਪ੍ਰਧਾਨਗੀ ਦੀ ਚੋਣ ਹੋਈ ਹੈ, ਉਹ ਪ੍ਰਧਾਨਗੀ ਚੋਣ ਵੇਲੇ ਜਿਹੜਾ ਸਾਡੇ ਨਾਲ ਸ਼ਰਤ ਰੱਖੀ ਸੀ, ਉਹ ਸੀਨੀਅਰ ਵਾਈਸ ਪ੍ਰਧਾਨ ਦੀ ਰੱਖੀ ਸਾਡੇ ਨਾਲ। ਉਹ ਪਤਾ ਨਹੀਂ ਉਹ ਕਿਸ ਕਾਰਨ ਕਰਕੇ, ਕੋਈ ਮੰਤਰੀ ਦੀ ਮਜਬੂਰੀ ਹੈ, ਐਸਡੀਐਮ ਸਾਹਿਬ ਨੂੰ ਫੋਨ ਕਰ ਦਿੱਤਾ ਵੀ ਮੁਖਤਿਆਰ ਨੂੰ ਪ੍ਰਧਾਨ ਨਹੀਂ ਬਣਾਉਣਾ, ਵਾਈਸ ਪ੍ਰਧਾਨ। ਤਾਂ ਸਾਡੀ ਉਹ ਕੈਂਸਲ ਕਰਤੀ, ਜਦੋਂ ਕਿ 7-8 ਮੈਂਬਰ ਸਾਡੇ ਨਾਲ ਸਹਿਮਤ ਸੀਗੇ, 7-8 ਕਿ 13 ਦੇ 13 ਸਹਿਮਤ ਸੀਗੇ, ਤੇ ਉਹ ਬਣਾਇਆ ਨਹੀਂ ਗਿਆ। ਕਿਸ ਕਾਰਨ? ਕਿਉਂਕਿ ਮੈਂ ਚੋਣ ਨਿਸ਼ਾਨ ਤੇ ਝਾੜੂ ਦੇ ਤੇ ਮੈਂ ਟਿਕਟ ਆਪਣੀ ਜਿੱਤੀ ਹੈ ਸੀਟ ਆਪਣੀ, ਤੇ ਅੱਜ ਵੀ ਪਾਰਟੀ ਨਾਲ ਖੜ੍ਹਿਆ ਜੀ, ਪਾਰਟੀ ਦੀ ਸੇਵਾ ਕਰਦਾ।
ਅੱਛਾ, ਜਿਹੜਾ ਤੁਸੀਂ ਚੋਣ ਲੜੇ ਸੀ ਉਹ ਆਮ ਆਦਮੀ ਪਾਰਟੀ ਦੀ ਤੇ ਲੜੇ ਸੀ।
ਚੋਣ ਨਿਸ਼ਾਨ ਤੇ ਲੜੇ ਤੇ ਅਸੀਂ, ਤੇ ਸਾਨੂੰ ਲੈਟਰ ਦਿੱਤਾ ਬਕਾਇਦਾ, ਝਾੜੂ ਦੇ ਚੋਣ ਨਿਸ਼ਾਨ ਤੇ ਲੜਿਆ ਸੀ, ਵੱਧ ਤੋਂ ਵੱਧ ਵੋਟਾਂ ਨਾਲ ਜਿੱਤੇ ਅਸੀਂ। ਸੇਵਾ ਵੀ ਕਰ ਰਹੇ ਹਾਂ, ਪਾਰਟੀ ਨਾਲ ਖੜ੍ਹੇ ਹਾਂ। ਪਤਾ ਨਹੀਂ ਕਿਸ ਕਾਰਨ ਕਰਕੇ, ਕੀ ਮਜਬੂਰੀ ਹੈ ਐਸਡੀਐਮ ਸਾਹਿਬ ਜਾਂ ਮੰਤਰੀ ਸਾਹਿਬ ਦੀ, ਕਿਉਂ ਸਾਨੂੰ ਸੀਨੀਅਰ ਵਾਈਸ ਪ੍ਰਧਾਨ ਬਣਾਇਆ।
ਅੱਛਾ ਕੰਬੋਜ ਸਾਹਿਬ ਜੀ, ਹੁਣ ਤੁਹਾਨੂੰ ਵਾਈਸ ਪ੍ਰਧਾਨ ਬਣਾਇਆ ਗਿਆ?
ਨਹੀਂ, ਇੱਥੇ ਸਾਡੀ ਸੀਟ ਖਾਲੀ ਹੈ ਵਾਈਸ ਪ੍ਰਧਾਨ ਦੀ। ਉਹ ਅਸੀਂ ਹੁਣ ਜੋ ਵੀ ਵਾਈਸ ਪ੍ਰਧਾਨ ਬਣਾਉਣਾ, ਸਾਰਿਆਂ ਦੀ ਸਹਿਮਤੀ ਨਾਲ ਬਣਾਉਣਾ।
ਅੱਛਾ,
ਜਿਹੜੇ ਪਾਸੇ ਬਹੁਮਤ ਹੋਊਗਾ, ਉਸ ਪਾਸੇ ਜਿਹੜਾ ਹੈ ਸੀਨੀਅਰ ਵਾਈਸ ਪ੍ਰਧਾਨ ਬਣ ਜੂ। ਹਜੇ ਸੀਟ ਖਾਲੀ ਹੈ।
ਚਲੋ ਇਹ ਤਾਂ ਹੋਈ ਇਹ ਗੱਲ। ਦੂਜੀ ਗੱਲ, ਜਦੋਂ ਤੋਂ ਨਵੇਂ ਪ੍ਰਧਾਨ ਜੀ ਆਏ ਨੇ ਤਾਂ ਕਿੰਨੇ ਕੁ ਮਸਲੇ ਤੁਸੀਂ ਨੇ ਹੱਲ ਕੀਤੇ ਨੇ ਹੁਣ ਤੱਕ? ਜਿਵੇਂ ਕਿ ਟੋਭਾ ਹੋ ਗਿਆ, ਉੱਧਰੋਂ ਡਾਫ ਲੱਗ ਜਾਂਦੀ ਹੈ, ਆਪਾਂ ਅਕਸਰ ਦੇਖਦੇ ਹਾਂ ਕਿ ਮੋਟਰਸਾਈਕਲ ਵੀ ਜਿਹੜਾ ਹਸਪੀਟਲ ਹੈ ਉਹ ਵੀ ਉੱਧਰ ਹੈ, ਜਾਣਾ ਪੈਂਦਾ ਬੰਦੇ ਨੂੰ, ਉਹਦੇ ਬਾਰੇ ਵਿਸਤਾਰ ਨਾਲ ਜਾਣਕਾਰੀ।
ਜਿਹੜਾ ਟੋਬੇ ਦਾ ਟੋਬੇ ਦਾ ਜਿਹੜਾ ਟੈਂਡਰ ਹੈ, ਠੇਕੇਦਾਰ ਲਹਿਰੇ ਦਾ ਠੇਕੇਦਾਰ ਹੈ ਜੀ, ਤੇ ਉਹ ਟੈਂਡਰ ਹੋਏ ਨੂੰ 2 ਸਾਲ ਦੇ ਕਰੀਬ ਹੋ ਗਏ। ਇਹਦਾ ਕੁਛ ਕੁਛ ਸਮਾਂ ਹੁੰਦਾ ਹੈ ਇਹ ਟੈਂਡਰ ਦਾ ਜਿਹੜਾ ਕੰਮਕਾਰ ਪੂਰਾ ਕਰਨ ਦਾ, ਤੇ ਉਹ ਬਕਾਇਦਾ ਐਗਰੀਮੈਂਟ ਵਗੈਰਾ ਹੁੰਦਾ ਹੈ, ਤੇ ਉਹਦਾ ਟਾਈਮ ਟੱਪ ਚੁੱਕਿਆ ਹੈ। ਠੇਕੇਦਾਰ ਨੂੰ ਅਸੀਂ ਰੋਜ਼ ਬੁਲਾਉਂਦੇ ਹਾਂ ਵੀ ਇਹਦਾ ਜਿਹੜਾ ਕੰਮਕਾਰ ਵੀ ਉਹਦਾ ਸਹੀ ਸਲਾਮਤ ਕਰ, ਇਹਦਾ ਤੇਰਾ ਟਾਈਮ ਟੱਪ ਗਿਆ, ਨਹੀਂ ਫਿਰ ਟੈਂਡਰ ਬਲੈਕ ਲਿਸਟ ਹੋਊ, ਇਹਦਾ ਕੀ ਫਾਇਦਾ, ਉਹ ਨਹੀਂ ਜ਼ਬਤ ਹੋਣਗੀਆਂ। ਕੱਲ੍ਹ ਪਰਸੋਂ ਅਸੀਂ ਠੇਕੇਦਾਰ ਬੁਲਾਇਆ ਸੀਗਾ, ਉਹ ਸਾਡੇ ਨਾਲ ਵਾਅਦਾ ਕਰ ਗਿਆ ਵੀ ਮੈਂ ਦੀਵਾਲੀ ਤੋਂ ਵਿਸ਼ਵਕਰਮਾ ਤੋਂ ਅਗਲੇ ਦਿਨ ਮੈਂ ਜਿਹੜਾ ਟੋਬੇ ਦਾ ਕੰਮ ਚਲਾ ਦੂੰਗਾ ਤੇ ਜੋ ਵੀ ਟੈਂਡਰ ਦੀਆਂ ਸ਼ਰਤਾਂ ਨੇ ਉਹਦੇ ਮੁਤਾਬਕ ਕੰਮ ਕਰੂੰਗਾ। ਦੇਖੋ ਜੀ, ਹੁਣ ਦੀਵਾਲੀ ਤੋਂ ਬਾਅਦ ਕੰਮ ਕਰੂਗਾ ਉਹਦੀ ਦੱਸਾਂਗੇ ਕਿ 2 ਸਾਲ ਪਹਿਲਾਂ ਟੱਪ ਗਏ। ਇੱਥੇ ਬੁਰਾ ਹਾਲ ਹੋ ਜਾਂਦਾ, ਟੋਬੇ ਦਾ ਪਾਣੀ ਬਾਰਿਸ਼ਾਂ ਕਰਕੇ ਉਹ ਭਰ ਜਾਂਦਾ ਟੋਬਾ, ਤਾਂ ਘਰਾਂ ਦੇ ਵਿੱਚ ਵੜਦਾ, ਜਾਨੀ ਮਾਲੀ ਨੁਕਸਾਨ ਬਹੁਤ ਹੁੰਦਾ। ਤਾਂ ਅਸੀਂ ਤਾਂ ਬੇਨਤੀ ਕਰਦੇ ਹਾਂ ਈਓ ਸਾਹਿਬ ਨੂੰ ਵੀ, ਪ੍ਰਸ਼ਾਸਨ ਨੂੰ ਵੀ ਇਹਦਾ ਕੰਮ ਜਿਹੜਾ ਜਲਦ ਤੋਂ ਜਲਦ ਕਰਾਇਆ ਜਾਵੇ ਟੋਬੇ ਦਾ। ਨਹੀਂ ਜੇਕਰ ਠੇਕੇਦਾਰ ਕੰਮ ਕਰਦਾ ਤਾਂ ਇਹਦਾ ਟੈਂਡਰ ਬਲੈਕ ਲਿਸਟ ਕਰਕੇ ਨਵੇਂ ਠੇਕੇਦਾਰ ਨੂੰ ਕੰਮ ਦਿੱਤਾ ਜਾਵੇ, ਇਹਦੀ ਸਿਕਿਉਰਿਟੀ ਜ਼ਬਤ ਕੀਤੀ ਜਾਵੇ ਜਾਂ ਕੰਮ ਜਲਦੀ ਜਲਦੀ ਚਲਾਇਆ ਜਾਵੇ। ਤੇ ਬਾਕੀ ਜਿਹੜੇ ਹੋਰ ਕੰਮ ਨੇ, ਵਿਕਾਸ ਦੀ ਗੱਲ ਕਰਦਾ ਮੈਂ ਵੀ ਸਾਡਾ ਅੱਜ ਤੱਕ
ਹਾਂ, ਤੁਹਾਡੇ ਵਾਰਡ ਨੰਬਰ 4 ਦੇ।
ਸਾਡੇ ਵਾਰਡ ਨੰਬਰ 4 ਤੇ 3 ਸਾਡੀਆਂ ਉੱਥੇ ਨਵੀਆਂ ਕਲੋਨੀਆਂ ਆਬਾਦ ਹੋਈਆਂ ਨੇ, ਉੱਥੇ ਘੱਟੋ ਘੱਟ 10 ਸਾਲਾਂ ਤੋਂ ਉੱਪਰ ਹੋ ਗਏ, ਜਿੱਥੇ ਨਾ ਸੀਵਰੇਜ ਪਾਣੀ ਦੀ ਕੋਈ ਸੁਵਿਧਾ, ਨਾ ਪਾਣੀ ਦੀ, ਨਾ ਸੀਵਰੇਜ ਦੀ, ਤੇ ਨਾ ਕੋਈ ਉੱਥੇ ਗਲੀ ਬਣੀ ਕੋਈ। ਕਈ ਗਲੀਆਂ ਇਸ ਤਰ੍ਹਾਂ ਇਹ ਡੂੰਘੀਆਂ ਨੇ, ਜਿੱਥੇ 5-5 6 ਫੁੱਟ ਡੂੰਘੀਆਂ ਨੇ, ਜਿੱਥੇ ਜਦੋਂ ਪਾਣੀ ਆਉਂਦਾ ਹੈ, ਬਾਰਿਸ਼ ਹੁੰਦਾ, ਤਾਂ ਉੱਥੇ ਪਾਣੀ ਗੋਡੇ ਗੋਡੇ ਪਾਣੀ, ਲੱਖ ਲੱਖ ਪਾਣੀ ਖੜਦਾ ਹੈ। ਉੱਥੇ ਪਰਿਵਾਰ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਨਿਕਲਣਾ ਬਹੁਤ ਔਖਾ ਹੋ ਜਾਂਦਾ ਹੈ। ਤਾਂ ਅਸੀਂ ਤਾਂ ਸਾਡੇ ਕੈਬਨਿਟ ਮੰਤਰੀ ਸਤਿਕਾਰਯੋਗ ਉਹਨਾਂ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ, ਈਓ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੇ ਟੈਂਡਰ ਜਲਦ ਤੋਂ ਜਲਦ ਕਰਾਏ ਜਾਣ, 3 ਨੰਬਰ ਵਾਰਡ ਤੇ 4 ਨੰਬਰ। ਬਾਕੀ ਤਾਂ ਸਾਡੀਆਂ ਗੱਡੀਆਂ ਹੋਰ ਜਿਹੜੇ ਪਿੰਡ ਦੀਆਂ ਵਾਰਡਾਂ ਨੇ, ਉਹ 'ਚ ਤਾਂ ਰਿਪੇਅਰਿੰਗ ਦਾ ਕੰਮ ਹੈ। ਸਾਡੇ ਦੋ ਵਾਰਡਾਂ 3 ਤੇ 4 ਨੰਬਰ ਤੇ ਜਿਹੜੀਆਂ ਗਲੀਆਂ ਪੁਰਾਣੇ 10-15 ਸਾਲਾਂ ਤੋਂ ਪੈਂਡਿੰਗ ਦੀਆਂ ਨੇ, ਨਾ ਉਹ ਕਾਂਗਰਸ ਦੇ ਟਾਈਮ ਤੇ ਹੋਈਆਂ, ਨਾ ਹੁਣ ਹੋਈਆਂ, 4 ਸਾਲ ਹੁਣ ਟੱਪ ਗਏ, ਉੱਥੇ ਕੋਈ ਵੀ ਇੰਟ ਨਹੀਂ ਲੱਗੀ, ਨਾ ਪਾਈਪਲਾਈਨ ਪਈ। ਤਾਂ ਬੇਨਤੀ ਉਹ ਸਾਡਾ ਜਲਦ ਤੋਂ ਜਲਦ ਕੰਮ ਕਰਾਇਆ ਜਾਵੇ, ਉਹਦੇ ਟੈਂਡਰ ਪਾਏ ਜਾਣ।
ਇਹ ਸਨ ਮੁਖਤਿਆਰ ਸਿੰਘ ਜੀ ਕੰਬੋਜ, ਵਾਰਡ ਨੰਬਰ 4 ਤੋਂ MC, ਜਿਨ੍ਹਾਂ ਨੇ ਆਪਣੀਆਂ ਵਾਰਡ ਨੰਬਰ ਦੀਆਂ ਮੁਸ਼ਕਲਾਂ ਵੀ ਦੱਸੀਆਂ ਅਤੇ ਮੂਨਕ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਵੀ ਸਰਕਾਰ ਦੇ ਔਰ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦੀਆਂ। ਇਹਦੇ ਨਾਲ ਹੀ ਮੈਂ ਬਲਦੇਵ ਸਿੰਘ ਸਰੌ, ਪੱਤਰਕਾਰ, LBS news, Moonak and Tohana. ਧੰਨਵਾਦ ਜੀ।